ਪਾਖੰਡੀ ਬਾਬੇ ਨੇ ਪੁੱਤਰ ਦੇਣ ਦਾ ਝਾਂਸਾ ਦੇ ਕੇ ਮਹਿਲਾ ਨਾਲ ਕੀਤਾ ਸਮੂਹਿਕ ਜਬਰ ਜਨਾਹ। ਪਾਖੰਡੀ ਬਾਬੇ ਕੋਲ ਬੇਟੇ ਦੀ ਚਾਹਤ ਲੈ ਕੇ ਪੁੱਜੀ ਮਹਿਲਾ ਦੇ ਨਾਲ ਬਾਬੇ ਨੇ ਸਾਥੀਆਂ ਨਾਲ ਮਿਲ ਕੇ ਸਮੂਹਿਕ ਜਬਰ ਜਨਾਹ ਕੀਤਾ। ਮਾਮਲਾ ਜਦ ਸਾਹਮਣੇ ਆਇਆ ਤਾਂ ਬਾਬੇ ਨੇ ਆਪਣੀ ਪੱਗ ਮਹਿਲਾ ਦੇ ਪੈਰਾਂ ਵਿੱਚ ਰੱਖ ਕੇ ਮਾਫੀ ਮੰਗੀ। ਇਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਗਈ। ਇਸ ਤੋਂ ਬਾਅਦ ਪੁਲਿਸ ਨੇ ਪੀੜਤਾ ਦੀ ਸ਼ਿਕਾਇਤ ਉੱਤੇ ਪਖੰਡੀ ਬਾਬਾ ਕੁਲਵੰਤ ਸਿੰਘ ਉਰਫ ਕਾਂਤਾ ਖਿਲਾਫ ਜਬਰ ਜਨਾਹ ਦੇ ਦੋਸ਼ ਵਿੱਚ ਕੇਸ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਘਟਨਾ ਤਰਨਤਾਰਨ ਦੇ ਪਿੰਡ ਸੀਤੋ ਮਹਿ ਦੀਆਂ ਝੁੱਗੀਆਂ ਦੀ ਹੈ। ਮੁਲਜ਼ਮ ਕੁਲਵੰਤ ਸਿੰਘ ਫਰਾਰ ਹੈ।
ਬਾਬੇ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ, ਇਹਨਾਂ ਨੇ ਇੱਜ਼ਤ ਲੁੱਟੀ। ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਆ ਨਾ, ਇਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ।
ਉਹਨੇ ਕਿੱਥੋਂ ਦਾ ਬਾਬਾ?
ਇਹ ਸੀਤੋ।
ਕੀ ਨਾਂ ਕੀ ਬਾਬੇ ਦਾ?
ਕੁਲਵੰਤ ਸਿੰਘ ਕੰਤਾ ਬਾਬਾ।
ਤੇ ਤੁਹਾਨੂੰ ਕਿੱਦਾਂ, ਮਤਲਬ ਕਿੱਦਾਂ ਗਏ ਤੁਸੀਂ ਇਹਨਾਂ ਕੋਲੇ?
ਸਾਈ ਪੁੱਤਰ ਦੀ ਦਾਤ ਦਾ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ। ਸਾਨੂੰ ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਤ ਸਵਾਰਦਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਕੁੜੀ ਮੇਰੀ ਨੂੰ ਅੰਦਰ ਵਾੜਤਾ, ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ ਆਪਣੇ ਘਰੇ। ਮੈਨੂੰ ਇਨਸਾਫ ਚਾਹੀਦਾ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਿੰਨੇ ਜਣੇ ਸੀ ਭੈਣ ਨਾਲ?
ਦੋ ਮੁੰਡੇ ਹੋਰ ਵਾਪਸ ਆਏ ਉੱਥੇ, ਮੋਟਰਸਾਈਕਲ ਤੇ ਸੀ ਦੋ ਮੁੰਡੇ। ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ, ਮੈਨੂੰ ਕੁਛ ਨਹੀਂ ਸਮਝ ਲੱਗੀ। ਮੈਂ ਢਾਈਆਂ ਘੰਟਿਆਂ ਬਾਅਦ ਜਦੋਂ ਮੈਨੂੰ ਜਾਗ ਆਈ, ਮੈਂ ਆਪਣੀ ਹੋਸ਼ 'ਚ ਆਈ, ਮੈਂ ਆਪੇ ਭੱਜ ਕੇ ਆਈ। ਮੈਂ ਹੱਥ ਜੋੜੇ ਕਿ ਬਾਬਾ ਜੀ, ਮੈਂ ਨਹੀਂ ਏਦਾਂ ਦੀ, ਮੈਨੂੰ ਮੇਰੇ ਘਰ ਬਚਾ ਦਿਓ, ਮੈਂ ਨਹੀਂ ਏਦਾਂ ਦੀ। ਮੈਨੂੰ ਮਾਫੀ ਦੀ ਨਹੀਂ ਲੋੜ, ਮੈਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹਨੂੰ।
ਲੈ ਕੇ ਕਿੱਥੇ ਗਿਆ ਸੀ ਬਾਬਾ?
ਮੋਟਰ ਆਪਣੀ ਤੇ ਲੈ ਕੇ ਗਿਆ ਸੀ, ਕਹਿੰਦਾ ਉੱਥੇ ਇਸ਼ਨਾਨ ਕਰਵਾਉਣੇ, ਜੇ ਘਰੇ ਕਰਵਾਇਆ ਤੇ ਕਿਸੇ ਨੂੰ ਭੂਤ ਚੰਬੜ ਜਾਣਗੇ।
ਅਸੀਂ 6 ਤਰੀਕ ਨੂੰ ਰਾਤ ਕੋਈ 8:15, 9, 8:30, 9 ਵਜੇ ਦੇ ਕਰੀਬ ਆਏ ਹਾਂ ਇੱਥੇ ਸੀਤੋ ਬਾਬੇ ਦੇ, ਜਿਹਦਾ ਨਾਂ ਕੰਤਾ ਵਾ। ਅਸੀਂ ਮਤਲਬ ਕਿ ਬੱਚੇ ਦੀ ਦਾਤ ਲੈਣ ਵਾਸਤੇ ਆਏ ਸੀ। ਇਹ ਕਹਿੰਦਾ ਸੀ ਕਿ ਮਤਲਬ ਕਿ ਅਸੀਂ ਇਸ਼ਨਾਨ ਕਰਨੇ ਆ, ਤਿੰਨ ਚਾਰ ਕਰਾਵਾਂਗੇ ਤੇ ਫਿਰ ਤੇਰੀ ਝੋਲੀ ਮਤਲਬ ਕਿ ਬੱਚਾ ਹੋਊਗਾ, ਨਹੀਂ ਤਾਂ ਨਹੀਂ ਹੋਊਗਾ।
ਪਹਿਲਾਂ ਵੀ ਬੱਚਾ ਕੀ ਹੈਗਾ?
ਪਹਿਲਾਂ ਮੇਰੀ ਗੁੜੀਆ ਵਾ ਜੀ।
ਅੱਛਾ, ਤੇ ਕੀ ਕਹਿੰਦਾ ਸੀ, ਬੇਟਾ ਹੋਊਗਾ?
ਹਾਂ, ਕਹਿੰਦੇ ਹਾਂ, ਕਹਿੰਦੇ ਫਿਰ ਬੇਟਾ ਹੀ ਮਿਲੂਗਾ ਤੈਨੂੰ। ਅਸੀਂ ਆਏ, ਪਹਿਲਾਂ ਇਹਨੇ ਕੋਲਡ ਡਰਿੰਕ ਪਿਆਈ ਆ, ਫਿਰ ਇਹਨੇ ਸਾਨੂੰ ਮਤਲਬ ਕਿ ਰੋਟੀ ਰੋਟੀ ਖਵਾਈ ਆ। ਰੋਟੀ ਖਾਂਦਿਆਂ ਸਾਰ ਹੀ ਮੈਂ 10-15 ਮਿੰਟ ਦੇ ਵਿੱਚ ਵਿੱਚ ਮੈਨੂੰ ਬੇਹੋਸ਼ੀ ਜਿਹੀ ਹੋਣ ਲੱਗ ਪਈ ਆ। ਮੈਨੂੰ ਕੁਝ ਨਹੀਂ ਪਤਾ ਕਿ ਮੈਂ ਕਿੱਥੇ ਪਿਆ ਵਾਂ, ਕਿੱਥੇ ਮੇਰੀ ਗੁੜੀਆ ਵਾ। ਠੀਕ ਆ, 12 ਸਾਲ ਬਾਅਦ ਇਹ ਆਉਂਦੀ ਆ ਕਿ ਮੈਨੂੰ ਇਹਨੇ ਐਂ ਹਿਲਾ ਕੇ ਉਠਾਇਆ ਵਾ ਕਿ ਮੇਰੇ ਨਾਲ ਆਹ ਕੰਮ ਹੋ ਗਿਆ। ਫਿਰ ਮੈਂ ਮਤਲਬ ਕਿ ਮੈਨੂੰ ਕੁਝ ਨਹੀਂ ਸੁੱਝਿਆ। ਫਿਰ ਮੈਂ ਫੋਨ ਕੀਤਾ ਆਪਣੇ ਇੱਥੇ ਕੋਟ ਬੁੱਢੇ ਇੱਕ ਮੇਰੀ ਮਤਲਬ ਕਿ ਸਾਲੀ, ਉਹਨੂੰ ਫੋਨ ਕੀਤਾ। ਫਿਰ ਉਹ ਉਹਨਾਂ ਦਾ ਹਸਬੈਂਡ ਮੈਨੂੰ ਲੈਣ ਆਇਆ, ਫਿਰ ਅਸੀਂ ਉਹਨਾਂ ਘਰੇ ਗਏ ਹਾਂ। ਮੈਂ ਇਹ ਚਾਹੁੰਦਾ ਵਾਂ ਕਿ ਇਹੋ ਜਿਹੇ ਬੰਦਿਆਂ ਨੂੰ ਫਾਂਸੀ ਤੋਂ ਵੀ ਵੱਧ ਸਜ਼ਾ ਹੋਣੀ ਚਾਹੀਦੀ ਆ।